ਜੱਲੀ ਪੀੜੀ ਛੋਡੀਆਂ ਰੂਪ ਦਿਖਾਵਣ ਵਾਰੋ ਵਾਰੀ ਦਲ ਭੰਜਨ ਗੁਰ ਸੂਰਮਾ ਵਡ ਜੋਦਾ ਉਹ ਬਾਰੀ ਉਪਕਾਰੀ ਜੋਗ ਜੋਗ ਸਤਗੁਰ ਘਰੇ ਅਵਕਾਰੀ ਗੁਰਗਦੀ ਤੇ ਬਰਾਜਮਾਨ ਚਵਰ ਛਤਰ ਤੱਕ ਦੇ ਮਾਲਕ ਹਜੂਰੇ ਅਨਵਰ ਵਾਲੀਏ ਕੁਲ ਆਲਮ ਨਮਾਨਿਆਂ ਦੇ ਮਾਨ ਨਤਾਣਿਆਂ ਦੇ ਤਾਨ ਨਿਉਟਿਆਂ ਦੀ ਓਟ ਨਿਆਸਰੀਆਂ ਦੇ ਆਸਰੇ ਦੀਨਾ ਬੰਦੂ ਸਤਗੁਰੂ ਸਾਹਿਬੇ ਕਮਾਲ ਜੁਗੋ ਜੁਗ ਅਟਲ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਿਨ੍ਹਾਂ ਦੀ ਪਾਵਨ ਤੇ ਮੁਬਾਰਕ ਗੋਦ ਅੰਦਰ ਹਾਜ਼ਰੀਆਂ ਦਵਾਰ ਹੈ ਸਤਸੰਗੀ ਜਨੋ ਸਾਡੀ ਤੇ ਤੁਹਾਡੀ ਹਾਜ਼ਰੀ ਫਿਰ ਤੋਂ ਗੁਰੂ ਚਰਨਾਂ ਵਿੱਚ ਲੱਗੇ ਹਾਜ਼ਰੀ ਲੱਗਦੀ ਕਿਵੇਂ ਆ ਜਿਹੜਾ ਫਤੇ ਦੇ ਨਾਲ ਹੈ ਪਿਆਰ ਕਰਦਾ ਉਹਦੀ ਆਤਮਾ ਫਤੇ ਹੈ ਬਾ ਜਨ ਜਿਹੜਾ ਫਤਹਿ ਬੁਲਾਣ ਤੋਂ ਸੰਕੋਚ ਕਰਦਾ ਉਹ ਫਤਹਿ ਵੀ ਫਤਹਿ ਬੁਲਾ ਜਾਂਦੀ ਸਦਾ ਸੰਗਤ ਦੇ ਮਨ ਨੂੰ ਰੰਗ ਚੜਦਾ ਵਿੱਚ ਸੰਗਤਾਂ ਫਤਹਿ ਬਾਈ ਦੀ ਏ ਜਦੋਂ ਸਤ ਸੰਗਤ ਵਿੱਚ ਆ ਜਾਈਏ ਉਦੋਂ ਗੱਜ ਕੇ ਫਤਹਿ ਬੁਲਾਈ ਹੀ ਏ ਸਫਰ-ਏ-ਸ਼ਹਾਦਤ ਸਤਗੁਰੂ ਗਰੀਬਨਵਾਦ ਮਹਾਰਾਜ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦੇ ਸਭ ਜਾਦੇ ਮਹਾਰਾਜ ਜੀਆਂ ਦੀ ਮਾ ਧੰਨ ਮਾਤਾ ਮਾਤਾ ਗੁਜਰ ਕੌਰ ਜੀ ਉਹਨਾਂ ਦੇ ਚਰਨਾਂ ਤੇ ਨਤਮਸਤਕ ਹੋਣ ਦੇ ਵਾਸਤੇ ਛੱਡ ਕੇ ਬੈਠੇ ਆ ਤੇ ਜਿੱਥੋਂ ਤੱਕ ਮੇਰੀ ਆਵਾਜ਼ ਜਾਂਦੀ ਹੈ ਤੇ ਜਿੰਨੀ ਸੰਗਤ ਪੰਡਾਲ ਦੇ ਵਿੱਚ ਛੱਡ ਕੇ ਬੈਠੀ ਹੈ ਬੜੇ ਪਿਆਰ ਦੇ ਨਾਲ ਤੁਹਾਡੇ ਸਾਰੇ ਸੰਗਤ ਦੇ ਚਰਨਾਂ ਵਿੱਚ ਮੇਰੀ ਬੇਨਤੀ ਹੈ ਵੀ ਭਾਈ ਮਨ ਬਿਰਤੀਆਂ ਨੂੰ ਕਾਗਰ ਕਰ ਲਿਓ ਉਹਦਾ ਕਾਰਨ ਇਹ ਹੈ ਜਿੱਥੇ ਤਨ ਕਰਕੇ ਹਾਜ਼ਰੀਆਂ ਲਵਾ ਰੀਆਂ ਉੱਥੇ ਮਨ ਕਰਕੇ ਵੀ ਜੁੜੀਏ आनंद ਉਦੋਂ ਆਵੇਗਾ ਅਸਰ ਸਾਡੇ ਜੀਵਨ ਤੇ ਉਦੋਂ ਹੋਵੇਗਾ ਜਦੋਂ ਅਸੀਂ ਮਨ ਕਰਕੇ ਜੁੜਾਂਗੇ ਦੋ ਤਰ੍ਹਾਂ ਦੀ ਖਰਾਕਿਆ ਇੱਕ ਖਰਾਕਿਆ ਤਨ ਦੀ ਇੱਕ ਖਰਾਕਿਆ ਮਨ ਦੀ ਸਨ ਦੀ ਖਰਾਕ ਹੈ ਭੋਜਨ ਮਨ ਦੀ ਖਰਾਕ ਹੈ ਭਜਨ ਤੇ ਜਿਹੜੇ ਬੰਦੇ ਦਾ ਮਨ ਬਲਵਾਨ ਨਹੀਂ ਨਾ ਉਹ ਕਦੇ ਮੈਦਾਨੇ ਜੰਗ ਵਿੱਚ ਵੀ ਨਹੀਂ ਜਾ ਸਕਦਾ ਮਨ ਬਲਵਾਨ ਕਿਵੇਂ ਹੁੰਦਾ ਇਬਾਦਤ ਕਰੇ ਇਬਾਦਤ ਕਰਨ ਦੇ ਨਾਲ ਗੱਲ ਬਣਦੀ ਹੈ ਕਿਸੇ ਦੀ ਅੱਜ ਬਣਦੀ ਹੈ ਤੇ ਕਿਸੇ ਦੀ ਕੱਲ ਬਣਦੀ ਹੈ ਬੜੇ ਪਿਆਰ ਦੇ ਨਾਲ ਧਿਆਨ ਗੁਰਗੋਬਨ ਸਿੰਘ ਮਹਾਰਾਜ ਦੇ ਚਰਨਾਂ ਵੱਲ ਲੈ ਕੇ ਜਾਓ ਮੇਰੀ ਇੱਕ ਬੇਨਤੀ ਸੁਣਿਓ ਅਕਸਰ ਮੈਂ ਸਮਾਗਮਾਂ ਦੇ ਵਿੱਚ ਵਿਚਰਦੀਆਂ ਨੌਜਵਾਨ ਸਾਡੇ ਛੋਟੇ ਵੀਰ ਬੈਠੇ ਆ ਮੈਂ ਕਹਿਣ ਤੋਂ ਤਵੱਜੋ ਨਹੀਂ ਕਰਨੀ। ਸਫਰੇ ਸ਼ਹਾਦਤ ਸਮਾਗਮ ਨਾਲ ਅਸੀਂ ਜੁੜੇ ਬੈਠੇ ਹੋਈਏ। ਜਿਹੜਾ ਪ੍ਰਚਾਰਕ ਸਟੇ ਤੇ ਬੇਨਤੀ ਕਰਦਾ ਮਹਾਰਾਜ ਦੇ ਸਭ ਜਿਆਦਿਆਂ ਦਾ ਇਤਿਹਾਸ ਸੁਣਾ ਕੇ ਜਾਂਦਾ ਪਰ ਮੈਨੂੰ ਇਸ ਗੱਲ ਦੀ ਅੱਜੇ ਤੱਕ ਸਾਹਮਣੇ ਨਹੀਂ ਆਉਂਦੀ ਵੀ ਜਥਾ ਸੁਣਾਈ ਜਾਂਦਾ ਇਤਿਹਾਸ ਤੇ ਸਾਡੇ ਦੰਦ ਦੇ ਅੰਦਰ ਵੱਢਦੇ। ਅਸੀਂ ਟੋਲਾ ਬਣਾ ਕੇ ਬੈਠੀਏ ਤੇ ਸਾਡੇ ਦੰਦ ਹੀ ਨਿਕਲੀ ਜਾਂਦੇ ਆ। ਆ ਸਾਹਮਣੇ ਬੈਠਿਆ ਬੱਚੇ ਵੱਡੀ ਭੈਣ ਸਮਝ ਲਓ ਮਾਦੇ ਸਮਾਨ ਸਮਝ ਲਵੋ ਪਰ ਅਸੀਂ ਸੋਭ ਦੇ ਨਹੀਂ ਗੁਰੂ ਚਰਨਾਂ ਵਿੱਚ ਬੈਠੇ ਜਿਵੇਂ ਸੁਣਨ ਵਾਲੇ ਨੂੰ ਇਕਾਗਰਤਾ ਦੀ ਲੋੜਿਆ ਨਾ ਐਵੇਂ ਸੁਣਾਉਣ ਵਾਲੇ ਨੂੰ ਵੀ ਇਕਾਗਰਤਾ ਦੀ ਲੋੜਿਆ ਇੱਥੇ ਤੁਸੀਂ ਬੈਠੇ ਦੰਦ ਕੱਢੀ ਜਾਓ ਤੇ ਸਾਨੂੰ ਸੋਭਾ ਨਹੀਂ ਦਿੰਦੇ ਜੇ ਤੁਸੀਂ ਨਹੀਂ ਕੰਟਰੋਲ ਕਰ ਸਕਦੇ ਬਾਦ ਸੋਣਾ ਪ੍ਰਬੰਧਕ ਜਨਾ ਨੇ ਪ੍ਰਬੰਧ ਕੀਤਾ ਹੈ ਜਾ ਕੇ ਜਲ ਪਾਣੀ ਸ਼ਕ ਤੁਸੀਂ ਬਾਹਰ ਬੈਠੋ ਸੰਗਤ ਦੇ ਵਿੱਚ ਐਡਾ ਦਾ ਮਾਹੌਲ ਨਾ ਕ੍ਰੀਏਟ ਕਰੋ ਖੜ ਬੜੇ ਪਿਆਰ ਦੇ ਨਾਲ ਬੜੇ ਅਦਬ ਦੇ ਨਾਲ ਸਤਿਗੁਰੂ ਗਰੀਬ ਨਵਾਦ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮੁਬਾਰਕ ਚਰਨਾਂ ਦਾ ਧਿਆਨ ਧਰੀਏ ਨੇਤਰਾ ਸਾਹਮਣੇ ਗੁਰ ਕਲਗੀ ਧਰ ਦਾ ਸਰੂਪ ਲਿਆ ਕੇ ਮਹਾਰਾਜ ਦੇ ਸੋਹਣੇ ਚਰਨਾਂ ਤੇ ਮਸਤਕ ਲਾ ਕੇ بلند ਆਵਾਜ਼ ਵਿੱਚ ਸਾਰੀ ਸੰਗਤ ਗੱਜ ਕੇ ਆਖੋ ਜੀ ਵਾਹਿਗੁਰੂ ਕੀ ਗੱਲ ਸਾਹ ਵਾਹਿ ਜੀ ਕੀ ਫਤਿਹ ਉਸ ਨੀਲੇ ਘੋੜੇ ਵਾਲੇ ਦੀ ਕੋਈ ਗੱਲ ਸੁਣਾਈ ਜਾਂਦੀ ਨਹੀਂ ਤਸਵੀਰ ਬਣਾਵਣ ਲੱਗਦਾ ਹਾਂ ਤਸਵੀਰ ਬਣਾਈ ਜਾਂਦੀ ਨਹੀਂ ਤਸਵੀਰ ਭਲਾ ਜੇ ਬਣ ਜਾਵੇ ਜਜ਼ਬਾਤ ਬਣਾਏ ਜਾਂਦੇ ਨਹੀਂ ਉਹਦੇ ਨੈਣਾ ਵਿੱਚ ਜੋ ਮਸਤੀ ਹੈ ਮੇਰੀ ਕਲਮ ਤੋਂ ਪਾਈ ਜਾਂਦੀ ਨਹੀਂ ਮੈਂ ਬਲਿਹਾਰ ਜਾਮਾ ਕਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੀਆਂ ਦੇਖੋ ਸਤਗੁਰੂ ਬਚਿੱਤਰ ਨਾਟਕ ਵਿੱਚ ਬੜਾ ਸੋਹਣਾ ਪਰਮਾਉਂਦੇ ਆ ਮਹਾਰਾਜ ਕਹਿੰਦੇ ਅਬ ਮੈਂ ਆਪਣੀ ਕਥਾ ਬਖਾਨੋ ਤਪ ਸਾਧ ਤਜੈ ਵਿਦ ਮੋਹ ਆਨੋ ਹੇ ਮੁਕੁੰਡ ਪਰਬਤ ਹੈ ਜਹਾਂ ਸਪਤ ਸ੍ਰਿੰਗ ਸੋਭਤ ਹੈ ਤਹਾਂ ਸਪਤ ਸ੍ਰਿੰਗ ਤਹ ਨਾਮ ਕਹਾ ਵਾ ਪੰਡ ਰਾਜ ਜੈ ਜੋ ਕਮਾਵਾ ਤੇ ਹਤਿ ਤਪਸਿਆ ਸਾਧੀ ਮਹਾਕਾਲ ਕਾਲੇ ਕਾ ਇਹ ਬਹਿ ਕਰਤ ਤਪਸਿਆ ਭਇਓ ਦਵੈ ਤੇ ਏਕ ਰੂਪ ਹੋ ਗਇਓ ਤਾਤ ਮਾਤ ਮੋਰੇ ਲਖ ਅਰਾਦਾ ਬਹੁਤ ਜੋਗ ਸਾਧਨਾ ਤਿੰਨ ਜੋ ਕਰੀ ਅਲੱਗ ਕੀ ਸੇਵਾ ਤਾਤੇ ਭਏ ਪਰਸੰਨ ਗੁਰਦੇਵਾ ਤិន ਪ੍ਰਭ ਆਇਸ਼ ਮੋਦੀਆ ਤਬ ਹਮ ਜਨਮ ਕਰੂ ਮਹਿੀਆ ਮਹਾਰਾਜ ਕਹਿੰਦੇ ਮੈਂ ਹਿਮਕੁੰਡ ਦੇ ਪਰਬਤ ਤੇ ਖੂਬਤ ਤਪસ્યા ਕੀਤੀ ਆ ਫਿਰ ਅਕਾਲ ਪੁਰਖ ਤੇ ਮੈਂ ਇੱਕ ਰੂਪ ਹੋਇ ਮੇਰੇ ਮਾਤਾ ਪਿਤਾ ਨੇ ਅਕਾਲ ਪੁਰਖ ਦੀ ਬੜੀ ਅਰਦਾਸਾਂ ਕੀਤੀ ਬਾਬਾ ਬਕਾਲਾ ਸਾਹਿਬ ਦੀ ਧਰਤੀ ਦਾ ਇਤਿਹਾਸ ਸੁਵਾਈ ਦਿਨਾ ਨਾ ਪੌਣੇ 27 ਸਾਲ ਮੇਰੇ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਪੋਰਾ ਸਾਹਿਬ ਵਿੱਚ ਬੈਠ ਕੇ ਭਗਤੀ ਕਰਦੇ ਆ ਪੌਣੇ 27 ਸਾਲ ਥੋੜੇ ਨਹੀਂ ਜਿਉਂਦੇ 26 ਸਾਲ 9 ਮਹੀਨੇ ਤੇਰਾ ਦਿਨ ਤੇ ਤੇਰਾ ਘੀਆਂ ਜੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਚੌਂਕੜਾ ਮਾਰਦੇ ਆ ਤੇ ਧੰਨ ਮਾਤਾ ਗੁਜਰਕਾਰ ਨੇ ਉਤਨਾ ਸਮਾਂ ਹੱਥ 'ਚ ਡੰਡਾ ਫੜ ਕੇ ਪੈਰਾ ਵੀ ਦਿੱਤਾ ਤੇ ਸਿਮਰਨ ਵੀ ਕੀਤਾ ਕਿਸੇ ਨੇ ਮਸਕੀਨ ਜੀ ਨੂੰ ਸਵਾਲ ਕੀਤਾ ਸੀ ਮਸਕੀਨ ਜੀ ਮਾਂ ਜਾਵੇ ਮੈਂ ਸੰਤ ਨੂੰ ਪੈਦਾ ਕਰਨਾ ਤੇ ਮਾਂ ਨੂੰ ਕੀ ਕਰਨਾ ਪਊ ਉਹ ਕਿੰਦੇ ਵੀ ਜਿਹੋ ਜਿਹਾਂ ਮਾਂ ਬੱਚਾ ਚਾਹੁੰਦੀ ਆ ਨਾ ਉਹੋ ਜਿਹੇ ਗੁਣ ਮਾਂ ਨੂੰ 20 ਸਾਲ ਪਹਿਲਾਂ ਆਪਣੇ ਅੰਦਰ ਧਾਰਨ ਕਰਨੇ ਪੈਣਗੇ ਇਹ ਵੱਡਾ ਅਸ਼ਰਪਿੰਦਾ ਮਾਂ ਦੀ ਭਗਤੀ ਹੋਵੇ ਉਹ ਗੁਣ ਜਿਹੜੇ ਨੇ ਆਟੋਮੈਟਿਕ ਬੱਚੇ ਦੇ ਵਿੱਚ ਵੀ ਪੈਦਾ ਹੋਣੇ ਸ਼ੁਰੂ ਹੋ ਜਾਣਗੇ 20 ਸਾਲ ਮਾਂ ਜੇ ਉਹੋ ਜਿਹਾਂ ਬੱਚਾ ਬਣਾਉਣਾ ਚਾਹੁੰਦੀ ਨਾ ਸੰਤ ਭਗਤ ਸੂਰਮਾ ਦਾਨੀ ਤੇ ਆਪਣੇ ਅੰਦਰ ਗੁਣ ਧਾਰਨ ਕਰ ਲਵੇ ਤੇ ਵੇਖੋ ਸ ਮਾਂ ਦੀ ਭਗਤੀ ਅਡੀ ਭਗਤੀ ਇਹੋ ਜੇ ਮਹਾਮਲੀ ਨੂੰ ਪੈਦਾ ਕੀਤਾ ਵਹਿ ਪ੍ਰਗਟਿਓ ਮਰਦ ਅਗਮੜਾ ਵਰਿਆਮ ਇਕਲਾ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਜਿਹਦੇ ਵਰਗਾ ਅ ਦੁਨੀਆ ਦੇ ਤਖਤੇ ਤੇ ਨਾ ਕੋਈ ਹੋਇਆ ਜੇ ਤੇ ਨਾ ਕੋਈ ਹੋ ਸਕਦਾ ਤਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਸਤਗੁਰੂ ਨਾਮੇ ਗੁਰੂ ਨਾਨਕ ਤਨ ਗੁਰੂ ਤੇਗ ਬਹਾਦਰ ਮਹਾਰਾਜ ਦੀਆਂ ਦੀ ਸ਼ਹਾਦਤ ਤੋਂ ਬਾਅਦ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਜ ਕੇ ਬਹਿੰਦੇ ਗਾ ਸੰਗਤਾਂ ਆਉਂਦੀਆਂ ਨੇ ਮਹਾਰਾਜ ਦੇ ਦਰਸ਼ਕੀਦਾਰ ਕਰਦੀਆਂ ਤੁਸੀਂ ਸੁਣਿਆ ਵਾ ਕਿ ਇੱਕ ਦਿਨ ਦਾ ਸ਼ਿੰਗਾਰ ਮੇਰੇ ਗੁਰੂ ਕਲਗੀ ਤੇਰਾ ਪਾਤਸ਼ਾਹ ਮਹਾਰਾਜ ਜੀਆ ਦਾ 56 ਲੱਖ ਰੁਪਏ ਦਾ ਹੁੰਦਾ ਸੀ ਰਾਜਨ ਤੇ ਰਾਜਾ ਮਹਾਰਾਜਨ ਕੇ ਮਹਾਰਾਜ ਸਤਗੁਰ ਜੀ ਸੱਜ ਕੇ ਬੈਠੇ ਆ ਮਨ ਬਿਰਤੀ ਕਾਗਰ ਕਰਕੇ ਆਨੰਦਪੁਰ ਦੀ ਧਰਤੀ ਵੱਲ ਲੈ ਕੇ ਗਾਇਓ ਸੰਗਤ ਦੇ ਵਿੱਚ ਭਾਈ ਸਾਹਿਬ ਭਾਈ ਨੰਦ ਲਾਲ ਜੀ ਬੈਠੇ ਆ ਉਹਨਾਂ ਅਜ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀਆਂ ਦੇ ਚਿਹਰੇ ਵੱਲ ਵੇਖਿਆ ਤੇ ਮਹਾਰਾਜ ਜੀਆਂ ਦੀ ਸੁੰਦਰ ਦਸਤਾਰ ਹੈ ਤੇ ਸਤਗੁਰਾਂ ਦੀ ਦਸਤਾਰ ਦੇ ਵਿੱਚੋਂ ਮਹਾਰਾਜ ਜੀਆਂ ਦਾ ਇੱਕ ਕੇਸ ਨਿਕਲ ਕੇ ਸਤਗੁਰਾਂ ਦੇ ਸੋਹਣੇ ਮਸਤਕ ਦੇ ਉੱਪਰ ਲੱਗਿਆ ਤੇ ਸੋਹਣਾ ਬੜਾ ਲੱਗਦਾ ਸੀ ਭਾਈ ਸਾਹਿਬ ਮਹਾਰਾਜ ਦੇ ਮੁਖ ਨੂੰ ਵੇਖਦੇ ਆ ਮੁਸਕਰਾਉਂਦੇ ਆ ਦੂਜੀ ਵਾਰ ਫਿਰ ਵੇਖਿਆ ਖਿੜ-ਖਿੜ ਕੇ ਹੱਸਦੇ ਆ ਜਦੋਂ ਤੀਜੀ ਵਾਰ ਮਹਾਰਾਜ ਵੱਲ ਵੇਖ ਕੇ ਹਸੇ ਨਾ ਸਤਗੁਰਾਂ ਕੋਲ ਬੁਲਾ ਲਿਆ ਬਾਦਸ਼ਾਹ ਕਹਿੰਦੇ ਨੰਦ ਲਾਲ ਜੀ ਬੜਾ ਹੱਸ ਰਹੇ ਹੋ ਬੜਾ ਖੁਸ਼ ਹੋ ਮਜ਼ਾਕ ਕਰ ਰਹੇ ਹੋ ਜਾਂ ਹੱਸਣ ਦਾ ਕੋਈ ਹੋਰ ਕਾਰਨ ਹੈ ਮਹਾਰਾਜ ਮੈਂ ਕੋਣ ਹਾਂ ਗੁਰੂ ਨੂੰ ਮਜ਼ਾਕ ਕਰਨ ਵਾਲਾ ਸਤਿਗੁਰੂ ਜੀ ਅੱਜ ਜਿਹੜੀ ਤੁਸੀਂ ਸੁੰਦਰ ਦਸਤਾਰ ਸਜਾਈ ਆ ਤੁਹਾਡੀ ਦਸਤਾਰ ਚੋਂ ਨਿਕਲ ਕੇ ਇੱਕ ਕੇਸ ਦੀ ਲੱਟ ਤੁਹਾਡੇ ਮਸਤਕ ਦੇ ਉੱਪਰ ਲੱਗੀ ਆ ਮਹਾਰਾਜ ਉਹ ਸੋਹਣੀ ਨਹੀਂ ਲੱਗਦੀ ਆ ਮੈਂ ਸੋਟਦਿਆਂ ਸੋਟਦਿਆਂ ਤਕੜੀ ਦੇ ਦੋ ਪਾਲੇ ਕੀਤੇ ਕਿ ਮਰਦਾ ਤੁਹਾਡਾ ਚਿਹਰਾ ਇੰਨਾ ਸੋਹਣਾ ਦੋ ਪਾਲੇ ਕੀਤੇ ਆ ਇੱਕ ਪਾਸੇ ਕਲਗੀਆਂ ਵਾਲਿਆ ਤੇਰੇ ਚਿਹਰੇ ਦੀ ਸੁੰਦਰਤਾ ਨੂੰ ਰਖਿਆ ਤੇ ਦੂਸਰੇ ਪਾਸੇ ਮੈਂ ਹੀਰੇ ਲਾਲ ਜਵਾਹਰਾਤ ਸੋਨਾ ਚਾਂਦੀ ਦੀ ਸੁੰਦਰਤਾ ਨੂੰ ਰਖਿਆ ਪਰ ਪਾਦਸ਼ਾਹ ਮੈਂ ਹੈਰਾਨ ਰਹਿ ਗਿਆ ਹੀਰੇ ਲਾਲ ਜਵਾਹਰਾਤ ਸੋਨਾ ਚਾਂਦੀ ਉਹਦੀ ਸੁੰਦਰਤਾ ਫਿੱਕੀ ਪਰ ਤੇਰੇ ਚਿਹਰੇ ਵਾਲਾ ਪਾਲਾ ਸੀ ਜਿਹੜਾ ਮਹਾਰਾਜ ਪਾਦਸ਼ਾਹ ਉਹ ਪਾਲਾ ਸੀ ਤੁਹ ਇਨਾ ਸ਼ੋਨਾ ਪਾਤਸ਼ਾਹ ਪਾਤਸ਼ਾਹ ਕਹਿੰਦੇ ਦੂਜੀ ਵਾਰ ਫਿਰ ਮੁਸਕਰਾਏ ਸੀ ਹਾਂ ਮਹਾਰਾਜ ਫਿਰ ਮੈਂ ਦੋ ਪਾਲੇ ਕਿਤੇ ਤਕੜੀ ਦੇ ਸਤਗੁਰੂ ਕਹਿੰਦੇ ਫਿਰ ਮਹਾਰਾਜ ਮੈਂ ਦਰਿਆਵਾਂ ਝਰਨੀਆਂ ਨਹਿਰਾਂ ਝੀਲਾਂ ਪਹਾੜਾਂ ਦੀ ਸੁੰਦਰਤਾ ਨੂੰ ਰੱਖਿਆ ਸਤਗੁਰੂ ਮੈਂ ਬਲਿਹਾਰ ਜਾਵਾਂ ਪਰ ਤੇਰੇ ਚਿਹਰੇ ਦੀ ਸੁੰਦਰਤਾ ਵਾਲਾ ਪਾਲਾ ਸੀ ਜਿਹੜਾ ਉਹ ਫਿਰ ਪਾਲਾ ਸੀ ਸਤਗੁਰੂ ਕਹਿੰਦੇ ਨੰਦ ਲਾਲ ਜੀ ਤੀਜੀ ਵਾਰ ਫਿਰ ਮੁਸਕਰਾਈ ਸੀ ਹਾਂ ਮਹਾਰਾਜ ਫਿਰ ਮੈਂ ਇੱਕ ਸ਼ੇਰ ਲਿਖਿਆ ਦੀਨ ਦੁਨੀਆ ਤਰਕ ਮੰਦੇ ਆਪਰੀ ਰੁਕਸਾਰ ਮਾ ਹਰ ਕੋ ਆਲਮ ਕੀਮਤੇ ਇਕ ਤਾਰੂਏ ਯਾਰ ਕਲਗੀਆਂ ਵਾਲਿਆ ਦੋ ਜਹਾਨਾਂ ਦੀ ਸੁੰਦਰਤਾ ਇੱਕ ਪਾਸੇ ਪਰ ਤੇਰੇ ਚਿਹਰੇ ਦੀ ਸੁੰਦਰਤਾ ਇੱਕ ਪਾਸੇ ਐਵੇਂ ਥੋੜੇ ਨਾ ਵਿਦਵਾਨ ਕਹਿੰਦਾ ਨੈਣ ਤੁਰ ਨਸ਼ੀਲੇ ਮਸਤੀਲੇ ਤੋਂ ਜਾਦੂ ਭਰੇ ਤਨ ਕ ਨਿਹਾਰ ਸਭ ਸੁਰਤ ਪਲਾਤ ਹੈ ਪਲਕਨ ਕੇ ਤੀਰ ਕਰੇ ਦੈਂਤਨ ਫਕੀਰ ਸ਼ਾ ਰੰਕਨ ਪੈ ਦਇਆ ਕਰ ਤਖਤ ਬਿਠਾਤ ਹੈ ਇੱਕ ਹੱਥ ਮਾਲਾ ਔਰ ਦੂਸਰੇ ਪੇ ਇਕ ਸੋਬੇ ਭਗਤੀ ਔਰ ਬੀਰਤਾ ਵੀ ਗਰਦਨ ਝੁਕਾਤ ਹੈ ਫਤਿਹ ਝਾੜੇ ਆਂਗਨ ਔਰ ਲక్ష్ਮੀ ਦਬਾਏ ਪੱਗ ਗੋਬਿੰਦ ਮਰਗਿੰਦ ਗੁਰੂ ਜੀਤੇ ਨਹੀਂ ਜਾਤ ਹੈ ਜੀਤੇ ਨਹੀਂ ਜਾਤ ਹੈ ਮਾਰੇ ਦੇ ਮੈਂ ਕਿਹੜੇ ਕਿਹੜੇ ਚੋੜ ਦਸਾਂ ਸੰਗਤ ਦੀ ਇਤਿਹਾਸ ਸਮੁੰਦਰ ਹੈ ਸਾਡੇ ਤੋਂ ਪਹਿਨਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਦਾਦਿਆਂ ਦੇ ਜੀਵਨ ਦੇ ਬਾਬਤ ਪਾਈ ਸਾਹਿਬ ਨਿਆਣਾ ਪਾਸੋਂ ਆਪਦੀਆਂ ਨੇ ਵਿਚਾਰਾਂ ਨੂੰ ਸਰਵਣ ਕੀਤਾ ਮਰੀਆਂ ਮਾਵਾ ਭੈਣਾਂ ਜੁੜ ਕੇ ਬੈਠੀਆਂ ਜੋ ਬੱਚਿਆਂ ਵਾਲਿਆਂ ਪੁੱਤਰਾਂ ਵਾਲਿਆਂ ਜਿਸ ਦਿਨ ਪੁੱਤ ਘਰ ਵਿੱਚ ਪੈਦਾ ਹੁੰਦਾ ਨਾ ਜਿਹੜੀ ਮਾਂ ਉਸੇ ਦਿਨ ਤੋਂ ਮਨ ਅੰਦਰ ਚਾਹ ਪ੍ਰਗਟ ਕਰਦੀ ਆ ਪੁੱਤ ਵੱਡਾ ਹੋ ਨੂਰਾਨੀ ਘਰ ਚ ਆਵੇਗੀ ਲਾਲ ਦੇ ਲਾਲਾਂ ਨੂੰ ਖੜਾਵਾਂਗੇ ਇਹ ਚਾਹ ਮਾਤਾ ਜੀਤੋਂ ਦਾ ਸੀ ਇਹ ਚਾਹ ਮਾਤਾ ਸੁੰਦਰ ਕੌਰ ਦਾ ਸੀ ਇਹ ਚਾਹ ਮਾਤਾ ਸਹਿਬ ਕੌਰ ਦਾ ਵੀ ਸੀ ਕਹਿੰਦੇ ਜਦੋਂ ਮਾਤਾ ਜੀਤੋ ਜੀ ਸੱਜਖੰਡ ਚੱਲੇ ਸੀ ਨਾ ਸਹਿਬ ਜਾਦਾ ਬਾਬਾ ਫਤੇ ਸਿੰਘ ਜੀ ਹਜੇ ਰੁੱੜਦੇ ਸੀ 1.5 ਸਾਲ ਦੇ ਪੁੱਤ ਦਾ ਹੱਥ ਤਨ ਮਾਤਾ ਗੁਜਰਕਾਰ ਜੀਆਂ ਦੇ ਹੱਥ ਵਿੱਚ ਫੜਾ ਕੇ ਮਾਤਾ ਜੀਤੋ ਜੀ ਨੇ ਪਤਾ ਕੀ ਆਖਿਆ ਸੀ ਮਾਂ ਜਦੋਂ ਮੇਰੇ ਫਤੇ ਸਿੰਘ ਨੂੰ ਵਿਆਹਣਾ ਆਇਆ ਨਾ ਦੁਨੀਆ ਦੀ ਸਭ ਤੋਂ ਸੋਹਣੀ ਲਾੜੀ ਮੇਰੇ ਫਤੇ ਸਿੰਘ ਦੇ ਨਾਲ ਵਿਆਹਣੀ ਬਲਿਹਾਰ ਜਾਵਾਂ ਗੁਰ ਕਲਗੀ ਤੇਰਾ ਪਾਤਸ਼ਾਹ ਮਹਾਰਾਜ ਤੋਂ ਵੱਡੇ ਚਮਕਾੜ ਦੇ ਮੈਦਾਨੇ ਜੰਗ ਵਿੱਚ ਸਾਡੇ ਤੋਂ ਨਿਸ਼ਾਵਰ ਕੀਤੇ ਤੇ ਛੋਟਿਆਂ ਤੋਂ ਬਾਹਰ ਨੇ ਬਲਿਹਾਰ ਜਾਈਏ 6 ਤੇ 7 ਸਾਲ ਦੀ ਉਮਰ ਵਿੱਚ ਸਰਹਾਦ ਦੀਆਂ ਕੰਧਾਂ ਵਿੱਚ ਖਲੋਕੇ ਦੱਸ ਗਏ ਕਿ ਗੁਰੂ ਨਾਨਕ ਦਾ ਸਿੱਖ ਵਕਾਊ ਨਹੀਂ ਦਿੰਦਾ ਪੰਛੀ ਪਰਸੇ ਉਸ ਧਰਤੀ ਨੂੰ ਲੱਖ ਵਾਰੀ ਓਏ ਚਣਿਆ ਹੋਇਆ ਦਸ਼ਮੇਸ਼ ਦਾ ਦਿਲ ਦੇ ਮੇਰੇ ਪਾਤਸ਼ਾਹ ਨੇ ਖਾਲਸਾ ਸਾਜਿਆ ਮੁਖ ਚੋਂ ਇੱਕ ਬਚਨੀ ਕੀਤਾ ਪੰਥ ਵਸੇ ਮੈਂ ਉੱਜੜਾ ਮੈਂ ਉੱਜੜਾ ਮਨ ਚਾਉ ਹਨੇਰਾ ਹਨੇਰਾ ਵਾਦਾ ਕੀਤਾ ਸੀ ਭਾਈ ਸਾਹਿਬ ਪਾਈਦਾ ਸੀ ਗੁਰਾਂ ਨੇ ਖਾਲਸਾ ਸਾਜਿਆ ਨਾ ਪੰਜਾਂ ਦੇ ਸੀਸ ਲਾਏ ਖੰਡੇ ਬਾਡੇ ਦਾ ਅੰਮ੍ਰਿਤ ਛਕਾਇਆ ਤੇ ਕਹਿੰਦੇ ਜਦੋਂ ਮਹਾਰਾਜ ਨੇ ਆਪ ਝੋਲੀ ਅੰਦ ਕਿ ਉਹ ਅੰਮ੍ਰਿਤ ਮੰਗਿਆ ਨਾ ਪੰਜਾਂ ਕੋਲੋਂ ਤੇ ਭਾਈ ਸਾਹਿਬ ਭਾਈ ਦਇਆ ਸਿੰਘ ਨੇ ਆਖਿਆ ਸੀ ਕਲਗੀਆਂ ਵਾਲਿਆ ਅਸੀਂ ਪੰਜਾਂ ਨੇ ਇਸ ਅੰਮ੍ਰਿਤ ਦੇ ਬਦਲੇ ਸੀਸ ਭੇਟ ਕੀਤੇ ਆ ਤੇ ਗੁਰੂ ਗੋਬਿੰਦ ਸਿੰਘ ਕੀ ਪੇਟ ਕਰੇਗਾ ਤੇ ਸਤਿਗੁਰਾਂ ਨੇ ਗੁਰੂ ਪੰਥ ਅੱਗੇ ਹੱਥ ਜੋੜ ਕੇ ਆਖਿਆ ਸੀ ਇਸ ਅੰਮ੍ਰਿਤ ਦੇ ਬਦਲੇ ਗੁਰੂ ਗੋਬਿੰਦ ਸਿੰਘ ਆਪਣਾ ਸਾਰਾ ਸਾਰਾ ਜਿਹੜਾ ਸਰਬੰਸਿਆ ਉਹਨਾਂ ਛਾਵਰ ਕਰ ਦੇਵੇਗਾ ਪਿਤਾਵਾ ਸਤਿ ਸ਼੍ਰੀ ਅਕਾਲ ਪਿਤਾਵਾ ਰਿਆ ਮਹਾਵਾਰੀ ਚਾਰੇ ਦੇ ਲਾਲ ਜਿਹੜੇ ਚਾਰੇ ਦੇ ਚਾਰ ਲਾਲ ਸੀ ਸਾਡੇ ਤੋਂ ਛਾਵਰ ਕੀਤੇ ਭੂਆ ਦੇ ਪੁੱਤ ਮਾਮੇ ਜਨਉ ਵੱਧ ਕੇ ਪਿਆਰੇ ਸ ਕੁਝ ਵੀ ਨਹੀਂ ਰੱਖਿਆ ਚਮਕਾਰ ਦੇ ਮੈਦਾਨੇ ਜੰਗ ਤੋਂ ਨਿਕਲਿਆ ਕਲਗੀ ਟੋੜਾ ਵੀ ਭਾਈ ਸਾਹਿਬ ਭਾਈ ਸੰਗਤ ਸਿੰਘ ਨੂੰ ਬਖਸ਼ ਦਿੱਤਾ ਕਹਿੰਦੇ ਮਹਾਰਾਜ ਪਾਦਸ਼ਾਹ ਜਿਸ ਕਮਰੇ ਵਿੱਚ ਆਰਾਮ ਕਰਦੇ ਸੀ ਨਾ ਆਨੰਦਪੁਰ ਦੀ ਧਰਤੀ ਤੇ ਉਹ ਕਮਰੇ ਦੀਆਂ ਕੰਧਾਂ ਸੋਨੇ ਦੀਆਂ ਸਨ ਪਰ ਜਿੱਥੇ ਖਾਲਸੇ ਦੀ ਗੱਲ ਆਈ ਮਹਾਰਾਜ ਪਾਤਸ਼ਾਹ ਨੇ ਸਭ ਕੁਝ ਨਿਸ਼ਾਵਰ ਕਰਕੇ ਮਾਸ਼ੀ ਵਾੜੇ ਦੇ ਜੰਗਲਾਂ 'ਚ ਕੰਡਿਆਂ ਦੀ ਸੇਜ ਤੇ ਸੌਕੇ ਵੀ ਅਕਾਲ ਪੁਰਖ ਦਾ ਸ਼ੁਕਰ ਕੀਤਾ ਮੁਖਵਾਦ ਕਲਗੀਆਂ ਵਾੜੇ ਦਾ ਸਿੱਖ ਸਿਦਕ ਨਿਭਾਉਂਦਾ ਧੜਕੇ ਨਾ ਉਹ ਤਾਂ ਕੰਡਿਆਂ ਤੇ ਸੁੱਤਾ ਸੀ ਮੇਰੀ ਕੌਮ ਨੂੰ ਕੰਡਾ ਰੜਕੇ ਨਾ ਰੜਕੇ ਨਾ ਪੰਥ ਦਾ ਮਾਲਕ ਧੰਨ ਸਤਿਗੁਰੂ ਸਹਾਇਤ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜੀਆਂ ਦਾ ਪਾਵਨ ਸਰੂਪ ਤਿਆਰ ਕਰਕੇ ਦਮਦਮਾ ਸਾਹਿਬ ਦੀ ਧਰਤੀ ਤੇ ਪ੍ਰਕਾਸ਼ ਹੋਣ ਤੋਂ ਬਾਅਦ ਆਪ ਮਹਾਰਾਜ ਇੱਥੋਂ ਦੱਖਣ ਨੰਦੇੜ ਦੀ ਧਰਤੀ ਵੱਲ ਚਲੇ ਗਏ ਹੁਣ ਮਹਾਰਾਜ ਨੇ ਜਫਰਨਾਮਾ ਲਿਖਿਆ ਸੀ ਨਾ ਸਮੇਂ ਦੇ ਬਾਦਸ਼ਾਹ ਅਰੰਗਦੇਵ ਨੂੰ ਉਹ ਫੱਤੇ ਦੀ ਚਿੱਠੀ ਸੀ ਜਫਰ ਨਾਮ ਵੇਖੋ ਮਹਾਰਾਜਿਆਂ ਦੀ ਕਲਮ ਦੇ ਵਿੱਚ ਪਾਵਰ ਕਿੰਨੀ ਆਜ ਕੋਈ ਆਪਣੇ ਆਪ ਨੂੰ ਜਿੱਡਾ ਮਰਜ਼ੀ ਵਿਦਵਾਨ ਅਖਾਈ ਜਾਵੇ ਇੱਥੇ ਤੁਹਾਡੇ ਵਿੱਚ ਵੀ ਬੈਠੇ ਹੋ ਸਕਦੇ ਆ ਜਿਨ੍ਹਾਂ ਨੂੰ ਮਾਰੇ ਨੇ ਗੁਣ ਦਿੱਤਾ ਲਿਖਣ ਦਾ ਉਹਨਾਂ ਕਵੀਆਂ ਨੂੰ ਲਖਾਰੀਆਂ ਨੂੰ ਪਤਾ ਹੁੰਦਾ ਇੱਕ ਲਾਈਨ ਲਿਖਣੀ ਹੋਵੇ ਨਾ ਉਹਦੇ ਵਾਸਤੇ ਤਿੰਨ ਚੌ ਅੱਖਰਾਂ ਨੂੰ ਜੋੜਨਾ ਪੈਂਦਾ ਫਿਰ ਕਿਤੇ ਜਾ ਕੇ ਇੱਕ ਲਾਈਨ ਬਣਦੀ ਆ ਤੇ ਜੇ ਪੈਰਾ ਬਣਾਉਣਾ ਹੋਵੇ ਤੇ ਉਹਦੇ ਵਾਸਤੇ ਤਿੰਨ ਚਾਰ ਲਈਨਾਂ ਨੂੰ ਤਿਆਰ ਕਰਨਾ ਪੈਂਦਾ ਤੇ ਚਾਰ ਪੰਜ ਪਹਿਰਿਆਂ ਨੂੰ ਤਿਆਰ ਕਰਕੇ ਫਿਰ ਉਹਦੀ ਇੱਕ ਕਵਤਾ ਬਣਦੀ ਪਰ ਗੁਰਗੋਬਰ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਤੋਂ ਵੱਡਾ ਲਖਾਰੀ ਵੀ ਕੋਈ ਨਹੀਂ ਜਪ ਸਾਹ ਪੜਦੇ ਮਹਾਰਾਜ ਪਾਤਸ਼ਾਹ ਦੀ ਬਾਣੀ ਪੜਦੇ ਜਾਈਏ ਪੜਦੇ ਜਾਈਏ ਇੱਕ ਅਸ਼੍ਰੀਸ਼ੰਦ ਸਤਿਗੁਰੂ ਕਹਿੰਦੇ ਆ ਵੇਖੋ ਮਹਾਰਾਜ ਪਾਤਸ਼ਾਹ ਦੀ ਕਲਮ ਦੇ ਵਿੱਚ ਪਾਵਰ ਕਿੰਨੀ ਆ ਇੱਕ ਇੱਕ ਅੱਖਰ ਦੀ ਮਹਾਰਾਜ ਨੇ ਇੱਕ ਇੱਕ ਲੈਣ ਬਣਾ ਕੇ ਰੱਖ ਦਿੱਤੀ ਇਕ ਅਸ਼੍ਰੀ ਸ਼ੰਤ ਅਜੈ ਅਲੈ ਅਬੈ ਅਪੈ ਅਪੂ ਅਜੂ ਅਨਾਸ ਆਕਾਸ ਅਗੰਝ ਅਪੰਜ ਅਲਖ ਅਪਖ ਅਕਾਲ ਦਿਆਲ ਅਲੇਖ ਅਪੇਖ ਅਨਾਮ ਅਕਾਮ ਅਗਾਹ ਅਟਾਹ ਅਨਾਥੇ ਪਰਮਾਥੇ ਅਜੋਨੀ ਅਮੋਨੀ ਨਾ ਰਾਗੇ ਨਾ ਰੰਗੇ ਨਾ ਰੂਪੇ ਨਾ ਰੇਖੇ ਅਕਰਮੰਗ ਅਪਰਮੰਗ ਅਗੰਝੇ ਅਲੇਖ ਅਲੇਖ ਐਡੀ ਗੋਬਨ ਸਿੰਘ ਮਹਾਰਾਜ ਦੀ ਕਲਮ ਦੇ ਵਿੱਚ ਜਿਨ੍ਹਾਂ ਚਿਰ ਅਰੰਗਦੇਵ ਵਗ ਰੂਹੀ ਦਾ ਖਾਲਸਾ ਆਏ ਗੁਰਜੀ ਕੀ ਫਤਿਹ ਬੇਬਾ ਉਹਨਾਂ ਚਿਰ ਉਹਦੇ ਸ਼ਾਹ ਵੀ ਨਹੀਂ ਸੀ ਨਿਕਲੇ ਹੁਣ ਇਹਦੀ ਮੌਤ ਹੁੰਦੀ ਆ ਬਾਦਸ਼ਾਹ ਦੀ ਮੌਤ ਤੋਂ ਬਾਅਦ ਇਹਦੇ ਪੁੱਤਰਾਂ ਦੇ ਵਿੱਚ ਜੰਗ ਛਿੜ ਜਾਂਦੀ ਵਡਾ ਚਾਹੁੰਦਾ ਮੈਂ ਤਖਤੇ ਤੇ ਬੈਠਾਂ ਦੂਜਾ ਚਾਹੁੰਦਾ ਮੈਂ ਬੈਠਾਂ ਤੀਜਾ ਕਹਿੰਦਾ ਮੈਂ ਬੈਠਾਂ ਹੁਣ ਬਹਾਦਰ ਸ਼ਾਹ ਇਹਦੀ ਮੁਲਾਕਾਤ ਹੋਈਆ प्यारे भाईसाहब काई आनंद लाल जीया दे नाल के ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆਖੋ ਮੇਰੀ ਮਦਦ ਕਰਨ ਉਹ ਚੜਾਈ ਕਰਕੇ ਆ ਰਿਆ ਮੁਕਾਬਲਾ ਹੋਣਾ ਇੱਕ ਵਾਰਾ ਗੁਰੂ ਸਾਹਿਬ ਮੇਰਾ ਸਾਥ ਦੇ ਦੇਣ ਵੇਖੋ ਗੁਰੂ ਨਿਰਭਉ ਹੈ ਗੁਰੂ ਨਿਰਵੈਰ ਉਹੀ ਰੰਗ ਜੇਬਿਆ ਨਾ ਜਿਹਨੇ ਮਹਾਰਾਜ ਪਾਤਸ਼ਾਹ ਜੀਆਂ ਦੇ ਸਭ ਜਾਦਿਆਂ ਨੂੰ ਦਵਾਰ ਦੇ ਵਿੱਚ ਚਣਵਾਇਆ ਉਹੀ ਆ ਨਾ ਜਿਹੜੇ ਵਾਰ-ਵਾਰ ਆਨੰਦਪੁਰ ਸਾਹਿਬ ਦੀ ਧਰਤੀ ਤੇ ਚੜ ਕੇ ਆਏ ਅਰੰਗ ਜੇਪ ਦਾ ਪੁੱਤ ਪੁਰ ਗੋਬਨ ਸਿੰਘ ਮਹਾਰਾਜ ਤੋਂ ਮਦਦ ਮੰਗਦਾ ਤੇ ਮੇਰੇ ਸਤਿਗੁਰੂ ਜੀ ਮਦਦ ਕਰਨ ਵਾਸਤੇ ਤਿਆਰ ਹੋ ਗਏ ਇੱਥੇ ਸਾਨੂੰ ਇਹ ਕਲੀਅਰ ਹੋ ਗਿਆ ਨਾ ਗੁਰੂ ਨਿਰਭਉ ਹੈ ਗੁਰੂ ਨੇਰੇ ਵੈਰ ਹੈ ਹੋਰ ਬੇਣਤੀ ਕਰਾ ਮਹਾਰਾਜ ਦੀਆਂ 14 ਜੰਗਾਂ ਹੋਈਆਂ ਨਾ ਫਤਿਹ ਚੌਂ ਜੰਗਾਂ ਵਿੱਚ ਮਹਾਰਾਜ ਨੇ ਪ੍ਰਾਪਤ ਕੀਤੀ ਆ ਪਰ ਇੱਕ ਜੰਗ ਕਰਨ ਦਾ ਵੀ ਮਹਾਰਾਜ ਪਾਤਸ਼ਾਹ ਸ਼ੌਂਕ ਨਹੀਂ ਸੀ ਰੱਖਦੇ ਜੰਗ ਕਿਉਂ ਕੀਤੇ ਮਹਾਰਾਜ ਦੀ ਨੀਚੀ ਲੜਾਈ ਤੇ ਕੋਈ ਹੈ ਨਹੀਂ ਸੀ ਕੋਈ ਜ਼ਮੀਂਦਾਰ ਰੌਲਾ ਤੁਸੀਂ ਸੁਣਿਆ ਇਤਿਹਾਸ ਅੰਦਰ ਬਿਲਕੁਲ ਨਹੀਂ ਵੱਟ ਬੰਨੇ ਦਾ ਕੋਈ ਰੌਲਾ ਨਹੀਂ ਸੀ ਤੇ 14 ਜੰਗਾਂ ਹੋਈਆਂ ਕਿ ਮਹਾਰਾਜ ਪਾਤਸ਼ਾਹ ਨੇ ਬਸ ਊਚ ਨੀਚ ਨੂੰ ਖਤਮ ਕੀਤਾ ਮੇਰ-ਫੇਰ ਨੂੰ ਖਤਮ ਕੀਤਾ ਜਿਹੜੇ ਗਰੀਬ ਸਨ ਉਹਨਾਂ ਨੂੰ ਬਣਦੇ ਹੱਕ ਦਿਵਾਇਆ ਜਾਤ ਪਾਤਾਂ ਦੇ ਵਿੱਚੋਂ ਸਾਨੂੰ ਕੱਢਿਆ ਮਹਾਰਾਜ ਨੇ ਖਾਲਸਾ ਜਦੋਂ ਸਾਜਿਆ ਨਾ 22 ਧਰ ਦੇ ਰਾਜ ਇਕੱਠੇ ਹੋ ਕੇ ਆਏ ਸੀ ਇੱਕ ਹੋਰ ਬੇਨਤੀ ਸੁਣਿਓ 14 ਚੋਂ 12 ਜੰਗ ਮਾਰੇ ਤੇ ਉਹਨਾਂ ਦੇ ਨਾਲ ਹੁੰਦੇ ਆ ਜਿਨ੍ਹਾਂ ਦੇ ਡੁੱਬਦੇ ਧਰਮ ਨੂੰ ਬਚਾਉਣ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਸੀਸ ਦਾ ਬਲੀਦਾਨ ਦਿੰਦੇ